Live Punjabi T V ਦੇ ਪ੍ਰੋਗਰਾਮ ਸਵੇਰੇ ਸਵੇਰੇ 'ਚ ਤੁਹਾਡੇ ਸਾਰਿਆਂ ਦਾ ਨਿੱਘਾ ਸਵਾਗਤ। ਮੈਂ ਹਾਂ ਹਿਨਾ ਕਨੂਜੀਆ ਤੇ ਮੇਰੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਅੱਜ ਮੇਰਾ ਸਾਥ ਦੇਣਗੇ ਨੇਹਾ। ਤਾਂ ਨੇਹਾ, ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਜੀ।
ਜੀ, ਹੋਰ ਕਿਵੇਂ ਹੋ?
ਬਸ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਤਾਂ ਸਵੇਰ ਦੀ ਸ਼ੁਰੂਆਤ ਹੋ ਚੁੱਕੀ ਹੈ, ਚਿਹਰੇ ਵੀ ਸਾਡੇ ਵੀ ਖਿੜੇ ਖਿੜੇ ਹੋਏ ਨੇ, ਤਾਂ ਮੈਨੂੰ ਲੱਗਦਾ ਸਾਡੇ ਦਰਸ਼ਕ ਵੀ ਸਾਡਾ ਪ੍ਰੋਗਰਾਮ ਸਵੇਰੇ ਸਵੇਰੇ ਆਪਣੇ ਖਿੜੇ ਹੋਏ ਚਿਹਰਿਆਂ ਦੇ ਨਾਲ ਦੇਖ ਰਹੇ ਹੋਣੇ।
ਜੀ ਬਿਲਕੁਲ। ਤੇ ਹਿਨਾ, ਮੈਂ ਤੁਹਾਨੂੰ ਆਖਰੀ ਵਾਰ ਕਿਹਾ ਸੀਗਾ ਕਿ ਮੈਂ ਸਵੇਰੇ ਕੋਠੇ ਤੇ ਜਾ ਕੇ ਨਾ ਸਵੇਰ ਦਾ ਨਜ਼ਾਰਾ ਵੇਖਦੀ ਹੁੰਨੀ ਆ, ਤੇ ਤੁਹਾਨੂੰ ਵੀ ਦੇਖਣ ਲਈ ਕਿਹਾ ਸੀ, ਤੁਸੀਂ ਗਏ ਸੀ?
ਬਿਲਕੁਲ, ਮੈਂ ਅਗਲੇ ਦਿਨ ਬਿਲਕੁਲ ਗਈ ਸੀਗੀ ਕੋਠੇ ਦੇ ਉੱਤੇ ਤੇ ਹੁਣ ਰੋਜ਼ ਜਾਂਦੀ ਹਾਂ। ਮੈਂ ਤਾਂ ਆਪਣੀ ਰੂਟੀਨ ਹੀ ਬਣਾ ਲਈ ਹੈ, ਕੋਠੇ ਤੇ ਜਾ ਕੇ ਮੈਂ ਕੁਦਰਤ ਦਾ ਉਹ ਨਜ਼ਾਰਾ ਆਪਣੀ ਅੱਖੀਂ ਦੇਖਦੀ ਹਾਂ।
ਠੀਕ ਹੈ, ਤੇ ਫਿਰ ਕੀ ਕੀ ਮਹਿਸੂਸ ਕਰਦੇ ਹੋ ਜਾ ਕੇ?
ਬਹੁਤ ਵਧੀਆ। ਇੱਕ ਤਾਂ ਸਵੇਰ ਦੇ ਮੌਸਮ ਦੇ ਵਿੱਚ ਨਾ ਵੱਖਰੀ ਜਿਹੀ ਠੰਡਕ ਮਹਿਸੂਸ ਹੁੰਦੀ ਹੈ ਤੁਹਾਨੂੰ, ਹੈ ਨਾ, ਇੱਕ ਨੈਚੁਰਲ ਜਿਸ ਨੂੰ ਆਪਾਂ ਕਹਿ ਸਕਦੇ ਹਾਂ, ਹੈ ਨਾ। ਨਾ ਤਾਂ ਉੱਥੇ ਪੱਖਿਆਂ ਦੀ ਤੁਹਾਨੂੰ ਲੋੜ ਹੁੰਦੀ, ਨਾ ਤਾਂ ਤੁਹਾਨੂੰ ਗਰਮੀ ਮਹਿਸੂਸ ਹੁੰਦੀ ਹੈ, ਹੈ ਨਾ।
ਜੀ ਬਿਲਕੁਲ।
ਤਾਂ ਕੋਠੇ ਦੇ ਉੱਤੇ ਜਾ ਕੇ ਜਾਂ ਤੁਸੀਂ ਬਾਹਰ ਵੀ ਜਾਂਦੇ ਹੋ ਘਰ ਤੋਂ ਨਾ, ਤਾਂ ਕੁਦਰਤ ਦਾ ਇੱਕ ਵੱਖਰਾ ਹੀ ਨਜ਼ਾਰਾ ਜਿਹੜਾ ਸਾਨੂੰ ਦੇਖਣ ਨੂੰ ਮਿਲਦਾ, ਉਹ ਮੈਂ ਸ਼ਾਇਦ ਬਿਆਨ ਵੀ ਨਾ ਕਰ ਪਾਵਾਂ। ਤਾਂ ਮੈਂ ਚਾਹੁੰਦੀ ਹਾਂ ਕਿ ਤੁਸੀਂ ਵੀ ਜ਼ਰੂਰ ਸਵੇਰ ਨੂੰ ਜਾ ਕੇ ਆਪਣੇ ਚੁਬਾਰਿਆਂ ਦੇ ਉੱਤੇ ਤੇ ਨਾਲ ਹੀ ਘਰ ਤੋਂ ਬਾਹਰ ਜਾ ਕੇ ਕੁਦਰਤ ਦਾ ਉਹ ਨਜ਼ਾਰਾ ਆਪਣੀ ਅੱਖੀਂ ਜ਼ਰੂਰ ਦੇਖਿਆ ਕਰੋ।
ਤੇ ਹੁਣ ਹੀ ਨਾ ਪ੍ਰੋਗਰਾਮ ਦੀ ਸ਼ੁਰੂਆਤ ਤੋਂ ਪਹਿਲਾਂ ਰੱਬ ਦਾ ਨਾਮ ਲੈ ਲਿਆ ਜਾਵੇ।
ਬਿਲਕੁਲ, ਉਹ ਸ਼ਖਸ ਜਿਹੜਾ ਉਹ ਭਾਗਾਂ ਵਾਲਾ ਹੁੰਦਾ ਜੋ ਪਰਮਾਤਮਾ ਦਾ ਨਾਂ ਲੈਂਦਾ ਆਪਣੇ।
ਤੇ ਹੀ ਨਾ ਰੱਬ ਦਾ ਨਾਮ ਲੈਣਾ ਤਾਂ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਜ਼ਿੰਦਗੀ ਦੇ ਵਿੱਚ ਹੋਰ ਕੁਝ ਸਾਡੇ ਕੰਮ ਆਵੇ ਨਾ ਆਵੇ, ਪਰ ਇਹ ਰੱਬ ਦਾ ਲਿਆ ਹੋਇਆ ਨਾਮ ਜ਼ਰੂਰ ਕੰਮ ਆਉਂਦਾ ਹੈ। ਤੇ ਜ਼ਿੰਦਗੀ ਦੇ ਵਿੱਚ ਅਕਸਰ ਹੀ ਉਹ ਪੜਾਵ ਸਾਨੂੰ ਵੇਖਣੇ ਪੈਂਦੇ ਨੇ ਜਿੱਥੇ ਅਸੀਂ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੇ ਹਾਂ, ਪਰ ਆਪਾਂ ਕਦੇ ਵੀ ਇਕੱਲੇ ਨਹੀਂ ਹੁੰਦੇ, ਉਹ ਸੱਚਾ ਪਰਮਾਤਮਾ ਹਮੇਸ਼ਾ ਸਾਡੇ ਨਾਲ ਹੁੰਦਾ।
ਬਿਲਕੁਲ, ਤੁਸੀਂ ਬਿਲਕੁਲ ਸਹੀ ਗੱਲ ਕੀਤੀ ਕਿ ਉਹ ਸੱਚਾ ਪਰਮੇਸ਼ਵਰ ਹਮੇਸ਼ਾ ਸਾਡੇ ਨਾਲ ਹੁੰਦਾ ਹੈ ਤੇ ਇਸੇ ਕਰਕੇ ਹਮੇਸ਼ਾ ਹੀ ਅਸੀਂ ਉਸ ਰੱਬ ਦੇ ਦਰ ਤੇ ਜਾ ਕੇ, ਉਸ ਰੱਬ ਦੇ ਘਰ ਤੇ ਜਾ ਕੇ ਬਹੁਤ ਸਾਰੀਆਂ ਗੱਲਾਂ ਕਰਕੇ ਆਉਂਦੇ ਹਾਂ ਜਿਹੜੀ ਕਿ ਅਸੀਂ ਦੂਜਿਆਂ ਦੇ ਨਾਲ ਨਹੀਂ ਕਰ ਸਕਦੇ, ਹਨਾ।
ਤੇ ਹੀ ਨਾ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਦ ਮੇਰੇ ਕੋਲੋਂ ਆਪਣੇ ਮਨ ਦੀਆਂ ਗੱਲਾਂ ਕਿਸੇ ਹੋਰ ਦੇ ਨਾਲ ਨਹੀਂ ਕੀਤੀਆਂ ਜਾਂਦੀਆਂ, ਤੇ ਸੱਚਮੁੱਚ ਮੰਦਿਰ, ਗੁਰਦੁਆਰੇ ਜਾਂ ਕਿਸੇ ਵੀ ਧਾਰਮਿਕ ਸਥਾਨ ਤੇ ਜਾਣਾ ਮੈਂ ਪਸੰਦ ਕਰਦੀ ਹਾਂ।
ਹੂੰ ਹੂੰ ਹੂੰ
ਉੱਥੇ ਜਾ ਕੇ ਨਾ ਇੱਕ ਤੇ ਸ਼ਾਂਤੀ ਮਿਲਦੀ ਹੈ, ਇੱਕ ਨਾ ਮਨ ਨੂੰ ਇੰਨਾ ਕੁ ਸਕੂਨ ਮਿਲਦਾ ਹੈ ਕਿ ਸਾਡੀਆਂ ਜਿਹੜੀਆਂ ਸਾਰੀਆਂ ਗੱਲਾਂ ਨੇ ਨਾ ਉਹ ਆਪਣੇ ਆਪ ਰੱਬ ਤੱਕ ਪਹੁੰਚ ਚੁੱਕੀਆਂ ਨੇ।
ਬਿਲਕੁਲ।
ਇਵੇਂ ਲੱਗਦਾ ਹੈ ਕਿ ਸਾਡੀ ਨਾ ਰੱਬ ਦੇ ਨਾਲ ਗੱਲਬਾਤ ਹੋ ਚੁੱਕੀ ਹੈ ਤੇ ਹੁਣ ਸਾਡੀਆਂ ਜਿਹੜੀਆਂ ਪਰੇਸ਼ਾਨੀਆਂ ਨੇ ਉਹ ਆਪਣੇ ਆਪ ਸੁਲਝਦੀਆਂ ਹੋਈਆਂ ਜਿਹੜੀਆਂ ਨੇ ਉਹ ਸਾਨੂੰ ਨਜ਼ਰ ਆ ਜਾਣਗੀਆਂ।
ਹੂੰ ਬਿਲਕੁਲ ਨੇਹਾ, ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ, ਕਿਉਂਕਿ ਉਹ ਕਹਿੰਦੇ ਵੀ ਨੇ ਨਾ ਕਿ ਮਾਪਿਆਂ ਤੇ ਰੱਬ ਦੇ ਨਾਲੋਂ ਚੰਗਾ ਦੋਸਤ ਹੋਰ ਕੋਈ ਵੀ ਨਹੀਂ ਹੁੰਦਾ, ਹਨਾ।
ਜੀ ਬਿਲਕੁਲ।
ਅਸੀਂ ਉਹਨਾਂ ਦੇ ਨਾਲ ਹਰੇਕ ਗੱਲ ਖੁੱਲ੍ਹ ਕੇ ਕਰ ਸਕਦੇ ਹਾਂ। ਤੇ ਹੁਣ ਚੰਗੀਆਂ ਚੰਗੀਆਂ ਅਸੀਂ ਗੱਲਾਂ ਕਰ ਰਹੇ ਹਾਂ ਸਵੇਰੇ ਸਵੇਰੇ, ਤਾਂ ਇੱਕ ਚੰਗਾ ਜਿਹਾ ਵਿਚਾਰ ਵੀ ਸੁਣਾ ਦਿਓ।
ਜੀ ਸੁਣਾਉਂਦੇ ਹਾਂ। ਤੇ ਅਕਸਰ ਹੀ ਵੇਖਿਆ ਹੋਵੇਗਾ ਕਿ ਜਿਹੜੇ ਲੋਕ ਹੁੰਦੇ ਨੇ ਉਹ ਆਪਣੇ ਚਿਹਰੇ ਨੂੰ ਸਜਾਉਣ ਲੱਗ ਜਾਂਦੇ ਨੇ, ਖੂਬਸੂਰਤ ਦਿਖਣ ਦੇ ਲਈ ਮੇਕਅਪ ਕਰਦੇ ਨੇ, ਬਹੁਤ ਕੁਝ ਕਰਦੇ ਨੇ, ਸੋਹਣੇ ਸੋਹਣੇ ਕੱਪੜੇ ਪਾਉਂਦੇ ਨੇ ਕਿ ਲੋਕ ਦੇਖਣ ਤੇ ਕਹਿਣ ਕਿ ਸੱਚਮੁੱਚ ਇਹ ਬੇਹੱਦ ਖੂਬਸੂਰਤ ਹੈ। ਪਰ ਲੋਕਾਂ ਦੀ ਨਜ਼ਰ ਸਾਡੇ ਚਿਹਰੇ ਤੇ ਜ਼ਰੂਰ ਜਾਂਦੀ ਹੈ, ਪਰ ਕਦੇ ਨਾ ਇਹ ਨਹੀਂ ਕੋਈ ਸੋਚਦਾ ਕਿ ਜਿਹੜਾ ਸਾਡਾ ਅੰਤਰ ਮਨ ਹੈ, ਯਾਨੀ ਕਿ ਸਾਡੀ ਅੰਦਰਲੀ ਆਤਮਾ ਹੈ, ਉਹਨੂੰ ਵੀ ਖੂਬਸੂਰਤ ਬਣਾਉਣਾ ਚਾਹੀਦਾ, ਕਿਉਂਕਿ ਲੋਕਾਂ ਦੀ ਨਜ਼ਰ ਤੇ ਚਲੋ ਉਸਦੇ ਉੱਤੇ ਨਹੀਂ ਪਵੇਗੀ, ਪਰ ਉਹ ਜਿਹੜਾ ਸੱਚਾ ਰੱਬ ਹੈ, ਪਰਮਾਤਮਾ ਹੈ, ਉਹਦੀ ਨਜ਼ਰ ਤੁਹਾਡੇ ਚਿਹਰੇ ਦੇ ਨਾਲੋਂ ਨਾ ਤੁਹਾਡੀ ਅੰਤਰਾਤਮਾ ਤੇ ਜ਼ਿਆਦਾ ਹੁੰਦੀ ਹੈ।
ਹੂੰ। ਹੂੰ। ਬਿਲਕੁਲ, ਤੁਸੀਂ ਬਿਲਕੁਲ ਸਹੀ ਕਿਹਾ। ਲੋਕ ਆਪਣੇ ਆਪ ਨੂੰ ਬਾਹਰੋਂ ਸਜਾਉਣ ਦੇ ਵਿੱਚ ਲੱਗੇ ਰਹਿੰਦੇ ਨੇ, ਹਨਾ, ਤਰ੍ਹਾਂ ਤਰ੍ਹਾਂ ਦੇ ਕੱਪੜੇ ਪਾਉਂਦੇ ਨੇ, ਸੋਹਣੇ ਸੋਹਣੇ ਕੱਪੜੇ ਪਾਉਂਦੇ ਨੇ ਕਿ ਅਸੀਂ ਵੀ ਸੋਹਣੇ ਸੋਹਣੇ ਦਿਸੀਏ, ਹਨਾ, ਤਰ੍ਹਾਂ ਤਰ੍ਹਾਂ ਦੇ ਪ੍ਰੋਡਕਟ ਲਾਉਂਦੇ ਨੇ ਕਿ ਅਸੀਂ ਆਪਣੀ ਸ਼ਕਲ ਨੂੰ ਸੋਹਣਾ ਬਣਾਈਏ, ਆਪਣੇ ਚਿਹਰੇ ਨੂੰ ਸੋਹਣਾ ਬਣਾਈਏ, ਕਿ ਅਸੀਂ ਲੋਕਾਂ ਨੂੰ ਸੋਹਣੇ ਲੱਗੀਏ।
ਜੀ ਜੀ
ਪਰ ਤੁਸੀਂ ਲੋਕਾਂ ਨੂੰ ਕਿਉਂ ਦਿਖਾਉਣਾ, ਹਨਾ? ਤੁਸੀਂ ਆਪਣੇ ਰੱਬ ਦੇ ਨਾਲ ਦੋਸਤੀ ਰੱਖੋ, ਹਨਾ? ਤੁਸੀਂ ਕਿਉਂ ਕਿਸੇ ਨੂੰ ਦਿਖਾਉਣਾ ਆ ਆਪਣੇ ਆਪ ਨੂੰ, ਹਨਾ?
ਜੀ ਬਿਲਕੁਲ।
ਤੇ ਆਪਣੀ ਰੂਹ ਨੂੰ ਜਿਹੜਾ ਉਹ ਸਜਾਉਣਾ ਚਾਹੀਦਾ ਹੈ, ਆਪਣੀ ਰੂਹ ਨੂੰ ਕੋਈ ਨਹੀਂ ਸਜਾਉਂਦਾ।
ਜੀ ਬਿਲਕੁਲ। ਤੇ ਇੱਕ ਗੱਲ ਹੋਰ ਹੈ ਹੀ ਨਾ ਕਿ ਜਿਵੇਂ ਆਪਾਂ ਕਹਿੰਦੇ ਆ ਨਾ ਕਿ ਰੱਬ ਸਾਡਾ ਸੱਚਾ ਦੋਸਤ ਹੁੰਦਾ ਹੈ, ਕਿ ਅਸੀਂ ਕਿਸੇ ਵੀ ਮੁਸ਼ਕਲ ਦੇ ਵਿੱਚ ਹੋਈਏ ਉਹ ਸਾਡਾ ਸਾਥ ਨਾ ਕਦੇ ਵੀ ਛੱਡ ਕੇ ਨਹੀਂ ਜਾਵੇਗਾ।
ਬਿਲਕੁਲ, ਬਿਲਕੁਲ। ਤਾਂ ਹੁਣ ਇੱਕ ਚੰਗਾ ਜਿਹਾ ਵਿਚਾਰ ਮੈਂ ਵੀ ਸੁਣਾਵਾਂ?
ਹਾਂ ਬਿਲਕੁਲ, ਤੁਹਾਡੇ ਵੱਲੋਂ ਵੀ ਆਉਣਾ ਚਾਹੀਦਾ ਹੈ।
ਬਿਲਕੁਲ, ਤਾਂ ਹੁਣ ਮੈਂ ਤੁਹਾਨੂੰ ਇੱਕ ਚੰਗਾ ਜਿਹਾ ਵਿਚਾਰ ਸੁਣਾਉਂਦੀ ਹਾਂ ਤੇ ਆਪਣੇ ਦਰਸ਼ਕਾਂ ਨੂੰ ਵੀ ਸੁਣਾਉਂਦੀ ਹਾਂ। ਅੱਛਾ, ਉਹ ਕਹਿੰਦੇ ਨੇ ਕਿ ਲੋਕ ਸਲਾਹ ਬਹੁਤ ਦਿੰਦੇ ਨੇ, ਹਨਾ?
ਜੀ ਹਾਂ।
ਤਾਂ ਕਿਸੇ ਦੀ ਸਲਾਹ ਨਾਲ ਸਾਨੂੰ ਰਸਤਾ ਤਾਂ ਦਿਖ ਸਕਦਾ, ਮਤਲਬ ਆਉਣ ਵਾਲਾ ਰਾਹ ਤਾਂ ਦਿਖ ਸਕਦਾ, ਪਰ ਉਦੋਂ ਤੱਕ ਸਾਨੂੰ ਸਫਲਤਾ ਨਹੀਂ ਹਾਸਲ ਹੁੰਦੀ ਨੇਹਾ, ਜਦੋਂ ਤੱਕ ਅਸੀਂ ਖੁਦ ਮਿਹਨਤ ਨਾ ਕਰ ਲਈਏ। ਮਿਹਨਤ ਸਦਕਾ ਹੀ ਉਹ ਸਫਲਤਾ ਜਿਹੜੀ ਉਹ ਸਾਨੂੰ ਹਾਸਲ ਹੋਣੀ ਹੈ। ਤਾਂ ਇਹੀ ਸਿੱਟਾ ਆ ਕਿ ਹਮੇਸ਼ਾ ਮਿਹਨਤ ਜ਼ਰੂਰ ਕਰੋ, ਕਿਉਂਕਿ ਸਫਲਤਾ ਤੁਹਾਨੂੰ ਉਦੋਂ ਹੀ ਮਿਲੂਗੀ ਜਦੋਂ ਤੁਸੀਂ ਆਪਣੀ ਮਿਹਨਤ ਕਰੋਗੇ, ਆਪਣੇ ਕਹਿ ਸਕਦੇ ਹਾਂ ਕਿ ਜਦੋਂ ਵੀ ਜੋ ਵੀ ਤੁਸੀਂ ਪਾਉਣਾ ਆ ਉਸਨੂੰ ਬਹੁਤ ਹੀ ਵਧੀਆ ਨੀਤ ਨਾਲ ਕਰੋ, ਹਨਾ?
ਜੀ ਬਿਲਕੁਲ। ਇੱਕ ਤਾਂ ਗੱਲ ਹੋਰ ਆਉਂਦੀ ਹੈ ਇੱਥੇ ਹੀ ਨਾ ਕਿ ਜਦ ਤੁਸੀਂ ਮਿਹਨਤ ਦੇ ਨਾਲ ਕੁਝ ਹਾਸਿਲ ਕਰਦੇ ਹੋ ਨਾ ਤਾਂ ਉਹਦੀ ਖੁਸ਼ੀ ਵੀ ਵੱਖਰੀ ਹੁੰਦੀ ਹੈ।
ਬਿਲਕੁਲ।
ਜਦ ਤੁਹਾਨੂੰ ਬੈਠੇ ਬਿਠਾਇਆਂ ਨੂੰ ਹਰ ਚੀਜ਼ ਮਿਲ ਜਾਵੇ ਤੇ ਤੁਹਾਨੂੰ ਇੱਕ ਤਾਂ ਉਹਦੀ ਕਦਰ ਨਹੀਂ ਹੁੰਦੀ, ਨਾ ਤੁਹਾਨੂੰ ਇੰਨੀ ਖੁਸ਼ੀ ਹੁੰਦੀ ਹੈ, ਕਿਉਂਕਿ ਤੁਸੀਂ ਉਹ ਮਿਹਨਤ ਕਰਕੇ ਨਹੀਂ ਲਈ ਹੁੰਦੀ।
ਹੂੰ। ਬਿਲਕੁਲ।
ਜਦ ਅਸੀਂ ਮਿਹਨਤ ਕਰਦੇ ਹਾਂ ਜ਼ਿੰਦਗੀ ਦੇ ਵਿੱਚ, ਅਸੀਂ ਉਤਾਰ ਚੜਾਵ ਵੇਖਦੇ ਹਾਂ, ਫਿਰ ਕਿਤੇ ਜਾ ਕੇ ਸਾਨੂੰ ਉਹ ਚੀਜ਼ ਨਸੀਬ ਹੁੰਦੀ ਹੈ ਨਾ, ਉਸ ਸਮੇਂ ਨਾ ਸਾਡੀ ਖੁਸ਼ੀ ਬਹੁਤ ਅਲੱਗ ਹੁੰਦੀ ਹੈ ਤੇ ਸਾਨੂੰ ਨਾ ਉਸ ਚੀਜ਼ ਦੀ ਫਿਰ ਕਦਰ ਵੀ ਹੁੰਦੀ ਹੈ ਕਿ ਸਾਡੇ ਕੋਲ ਮੁਸ਼ਕਲਾਂ ਦੇ ਨਾਲ ਆਈ ਹੈ ਤੇ ਅਸੀਂ ਨਾ ਹੁਣ ਇਹਨੂੰ ਸਾਂਭ ਕੇ ਰੱਖਣਾ ਹੈ।
ਹਾਸਲ ਹੁੰਦੀ ਹੈ, ਬਿਲਕੁਲ। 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 ਬਿਲਕੁਲ, ਅਜਿਹਾ ਹੁੰਦਾ ਤੇ ਮੈਨੂੰ ਲੱਗਦਾ ਅਜਿਹਾ ਹੋਣਾ ਵੀ ਚਾਹੀਦਾ, ਕਿਉਂਕਿ ਸਾਨੂੰ ਬਿਨਾਂ ਮਿਹਨਤ ਕੀਤਿਆਂ ਸਭ ਕੁਝ ਮਿਲਣ ਲੱਗ ਗਿਆ ਤਾਂ ਕੋਈ ਵੀ ਮੈਨੂੰ ਲੱਗਦਾ ਕਿ ਕੰਮ ਨਹੀਂ ਕਰੂਗਾ, ਹਨਾ?
ਜੀ ਬਿਲਕੁਲ।
ਸਾਰੇ ਵਿਹਲੇ ਆਪਣੇ ਘਰਾਂ ਦੇ ਵਿੱਚ ਬਹਿ ਜਾਊਗੇ ਕਿ ਸਾਨੂੰ ਤਾਂ ਸਭ ਕੁਝ ਮਿਲ ਹੀ ਰਿਹਾ, ਹਨਾ?
ਜੀ ਬਿਲਕੁਲ। ਤੇ ਇਹੀ ਨਾ ਹੁਣ ਨਾ ਇੱਕ ਗੱਲ ਮੈਂ ਤੁਹਾਡੇ ਨਾਲ ਕਰਨੀ ਹੈ ਕਿ ਮੈਂ ਨਾ ਅਕਸਰ ਵੇਖਿਆ ਤੁਸੀਂ ਨਾ ਕਹਾਣੀਆਂ ਬੜੀਆਂ ਸੁਣਾਉਂਦੇ ਹੋ, ਤੇ ਅੱਜ ਨਾ ਮੇਰੀ ਵਾਰੀ ਹੈ ਕਹਾਣੀ ਸੁਣਨ ਦੀ, ਤੇ ਮੈਨੂੰ ਵੀ ਇੱਕ ਸੋਹਣੀ ਜਿਹੀ ਕਹਾਣੀ ਸੁਣਾਓ।
ਅੱਛਾ। ਅੱਛਾ। ਹੂੰ। ਮੈਂ ਤੁਹਾਨੂੰ ਕਹਾਣੀ ਜ਼ਰੂਰ ਸੁਣਾਉਂਗੀ, ਪਰ ਇੱਕ ਸ਼ਰਤ ਤੇ।
ਕਿਹੜੀ?
ਪਹਿਲਾਂ ਤੁਸੀਂ ਹੈਲਥ ਟਿਪ ਦਿਓ ਕੋਈ, ਕਿਉਂਕਿ ਅਸੀਂ ਹਰ ਪ੍ਰੋਗਰਾਮ ਦੇ ਵਿੱਚ ਸਿਹਤ ਦੇ ਨਾਲ ਜੁੜੀਆਂ ਗੱਲਾਂ ਕਰਦੇ ਹਾਂ।
ਠੀਕ ਹੈ ਬਿਲਕੁਲ। ਤੇ ਅੱਜ ਮੇਰੇ ਕੋਲ ਨਾ ਇੱਕ ਬਹੁਤ ਵਧੀਆ ਹੈਲਥ ਟਿਪ ਹੈ, ਖਾਸ ਕਰਕੇ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦੇ ਜੋੜਾਂ ਦੇ ਵਿੱਚ ਦਰਦ ਹੁੰਦਾ ਹੈ, ਜਿਨ੍ਹਾਂ ਨੂੰ ਗਠੀਏ ਦੀ ਕੋਈ ਪ੍ਰੋਬਲਮ ਹੈ ਜਾਂ ਫਿਰ ਉਹਨਾਂ ਦੀ ਯਾਦਦਾਸ਼ਤ ਕਮਜ਼ੋਰ ਹੈ।
ਹੂੰ। ਹੂੰ।
ਅਸਲ ਦੇ ਵਿੱਚ ਕਹਿੰਦੇ ਨੇ ਕਿ ਰੋਜ਼ ਸਵੇਰੇ ਉੱਠ ਕੇ ਸਾਨੂੰ ਗਰਮ ਪਾਣੀ ਦਾ ਗਿਲਾਸ ਜ਼ਰੂਰ ਪੀਣਾ ਚਾਹੀਦਾ ਹੈ, ਪਰ ਹੀ ਨਾ ਮੈਂ ਕਹਾਂਗੀ ਕਿ ਗਰਮ ਪਾਣੀ ਦੇ ਗਿਲਾਸ ਦੇ ਵਿੱਚ ਜੇਕਰ ਤੁਸੀਂ ਇੱਕ ਚਮਚ ਦੇਸੀ ਘੀ ਦਾ ਮਿਲਾ ਕੇ ਉਸ ਪਾਣੀ ਨੂੰ ਪੀਂਦੇ ਹੋ ਤੇ ਤੁਹਾਡੇ ਦਿਮਾਗ ਤੇ ਯਾਦਦਾਸ਼ਤ ਤੇਜ਼ ਹੁੰਦੀ ਹੈ, ਤੁਹਾਡੇ ਵਾਲ ਵੀ ਜਿਹੜੇ ਨੇ ਉਸ ਤੇ ਖਾਸ ਕਰਕੇ ਜਿਹੜਾ ਜੋੜਾਂ ਦਾ ਦਰਦ ਹੈ ਉਸ ਤੋਂ ਤੁਹਾਨੂੰ ਆਰਾਮ ਮਿਲੇਗਾ ਤੇ ਨਾਲ ਹੀ ਗਠੀਏ ਦੀ ਬਿਮਾਰੀ ਦਾ ਵੀ ਜਿਹੜਾ ਇਲਾਜ ਹੈ ਉਹ ਜ਼ਰੂਰ ਇਹ ਪਾਣੀ ਪੀਣ ਦੇ ਨਾਲ ਹੋ ਜਾਂਦਾ।
ਹੂੰ।
ਪਰ ਇੱਕ ਗੱਲ ਹੋਰ ਹੈ ਕਿ ਅੱਜ ਦੀਆਂ ਨਾ ਜਿਹੜੀਆਂ ਕੁੜੀਆਂ ਹੁੰਦੀਆਂ ਨੇ, ਉਹਨਾਂ ਨੂੰ ਬਹੁਤ ਹੈ ਕਿ ਸਾਡੀ ਨਾ ਜਿਹੜੀ ਸਕਿਨ ਹੈ, ਸਾਡਾ ਜਿਹੜਾ ਚਿਹਰਾ ਹੈ, ਉਹ ਨਾ ਖਿਲਿਆ ਖਿਲਿਆ ਰਵੇ ਤੇ ਸਾਡੀ ਸਕਿਨ ਬਿਲਕੁਲ ਸੌਫਟ ਹੋਵੇ, ਗਲੋ ਕਰੇ, ਹਨਾ, ਕਿ ਚਮਕਦਾਰ ਹੋਵੇ, ਵੀ ਲੋਕ ਦੇਖਣ ਵੀ ਇਹ ਕੀ ਲਗਾਉਂਦੀ ਹੈ ਆਪਣੇ ਮੂੰਹ ਤੇ।
ਕੁੜੀਆਂ ਨੇ, ਹੂੰ। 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 ਚਮਕਦਾਰ ਹੋਵੇ। ਹੂੰ।
ਤੇ ਜੇ ਤੁਸੀਂ ਇਸ ਗਰਮ ਪਾਣੀ ਦੇ ਵਿੱਚ ਇੱਕ ਚਮਚ ਦੇਸੀ ਘੀ ਦਾ ਮਿਲਾ ਕੇ ਪੀਓਗੇ ਨਾ, ਤੇ ਤੁਹਾਨੂੰ ਤੁਹਾਡੇ ਚਿਹਰੇ ਤੇ ਉਹ ਜਿਹੜਾ ਗਲੋ ਹੈ ਉਹ ਜ਼ਰੂਰ ਦਿਖੇਗਾ। ਤਾਂ ਇਸ ਤੋਂ ਇਲਾਵਾ ਇਹ ਵੀ ਨਾਲ ਹੈ ਕਿ ਪਾਣੀ ਪੀਣ ਤੋਂ ਬਾਅਦ ਨਾ ਤੁਸੀਂ ਅੱਧੇ ਘੰਟੇ ਤੱਕ ਨਾ ਤੇ ਕੁਝ ਖਾਣਾ ਹੈ ਤੇ ਨਾ ਹੀ ਕੁਝ ਪੀਣਾ ਹੈ, ਉਸ ਪਾਣੀ ਨੂੰ ਆਪਣਾ ਅਸਰ ਹੋਣ ਦੇਣਾ।
ਤਾਂ ਬਹੁਤ ਵਧੀਆ ਸਿਹਤ ਦੇ ਨਾਲ ਜੁੜੀ ਹੋਈ ਗੱਲ ਤੁਸੀਂ ਕੀਤੀ ਕਿ ਕਿਸ ਤਰੀਕੇ ਹਨਾ ਇੰਨੀ ਸਾਰੀ ਬਿਮਾਰੀਆਂ ਦਾ ਇੱਕੋ ਇਲਾਜ ਦੱਸ ਦਿੱਤਾ ਹਨਾ।
ਜੀ ਜੀ
ਤਾਂ ਬਹੁਤ ਸੋਹਣੀ ਮੈਨੂੰ ਇਹ ਟਿਪ ਲੱਗੀ ਹੈ ਤੇ ਮੈਂ ਵੀ ਜ਼ਰੂਰ ਅਜ਼ਮਾ ਕੇ ਦੇਖੂੰਗੀ ਇਸ ਨੂੰ। ਤੇ ਖਾਸ ਕਰਕੇ ਤੁਸੀਂ ਕਿਹਾ ਹੈ ਕਿ ਚਿਹਰਾ ਜਿਹੜਾ ਉਹ ਗਲੋ ਕਰਦਾ ਹਨਾ, ਚਮਕਦਾ ਹੈ, ਤਾਂ ਮੈਂ ਤਾਂ ਜ਼ਰੂਰ ਕੱਲ੍ਹ ਤੋਂ ਇਸ ਨੂੰ ਨਾ ਰੂਟੀਨ ਬਣਾ ਲੈਣੀ ਆ।
ਹਾਂ, ਜ਼ਰੂਰ ਕਰਿਓ।
ਮੈਂ ਤਾਂ ਰੋਜ਼ ਹੀ ਗਰਮ ਪਾਣੀ ਦੇ ਵਿੱਚ ਦੇਸੀ ਘੀ ਪਾ ਕੇ ਪੀਊਂਗੀ। ਤਾਂ ਆਪਣੇ ਦਰਸ਼ਕਾਂ ਨੂੰ ਵੀ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਗਰਮ ਪਾਣੀ ਦੇ ਵਿੱਚ ਸਵੇਰ ਨੂੰ ਉੱਠ ਕੇ ਜੇਕਰ ਤੁਸੀਂ ਅ, ਦੇਸੀ ਘੀ ਪਾ ਕੇ ਪੀਂਦੇ ਹੋ ਤਾਂ ਤੁਹਾਨੂੰ ਬਹੁਤ ਸਾਰੀਆਂ ਸਿਹਤ ਸਹੂਲਤਾਂ ਜਿਹੜੀਆਂ ਨੇ ਉਹ ਬੈਠੇ ਬਿਠਾਏ ਹੀ ਮਿਲ ਜਾਣੀਆਂ ਨੇ, ਤੁਹਾਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਨਿਜਾਤ ਜਿਹੜੀ ਹੈ ਉਹ ਮਿਲ ਜਾਣੀ ਹੈ। ਤਾਂ ਹੁਣ ਹੁਣ ਮੈਂ ਤੁਹਾਨੂੰ ਕਹਾਣੀ ਸੁਣਾ ਸਕਦੀ ਹਾਂ।
ਹਾਂਜੀ, ਸੁਣਾਓ, ਮੈਂ ਤਾਂ ਕਦੋਂ ਦੀ ਬੇਤਾਬ ਆ ਜੀ ਕਹਾਣੀ ਸੁਣਨ ਲਈ।
ਅੱਛਾ, ਇੱਕ ਵੱਡੀ ਜਿਹੀ ਗੱਡੀ ਖੜੀ ਹੋਈ ਆ, ਇੱਕ ਛੋਟਾ ਜਿਹਾ ਬੱਚਾ ਜਿਹੜਾ ਹੈ ਉਸਨੂੰ ਦੂਰੋਂ ਦੇਖੀ ਜਾ ਰਿਹਾ ਹੈ, ਦੇਖੀ ਜਾ ਰਿਹਾ ਹੈ, ਇੱਕ ਟੱਕ ਦੇਖੀ ਜਾ ਰਿਹਾ ਹੈ। ਤੇ ਜਿਸ ਬੰਦੇ ਦੀ ਉਹ ਗੱਡੀ ਹੁੰਦੀ ਹੈ ਨਾ, ਉਹ ਉਸ ਬੱਚੇ ਨੂੰ ਦੂਰੋਂ ਦੇਖਦਾ ਹੈ ਕਿ ਇਹ ਤਾਂ ਮੇਰੀ ਗੱਡੀ ਵੱਲ ਹੀ ਦੇਖੀ ਜਾ ਰਿਹਾ ਹੈ, ਹਨਾ। ਤਾਂ ਉਹ ਹੁਣ ਉਸ ਬੰਦੇ ਦੇ ਦਿਮਾਗ ਦੇ ਵਿੱਚ ਆ ਜਾਂਦਾ ਹੈ ਕਿ ਖਰੇ ਉਹ ਗਰੀਬ ਆ, ਇਸ ਕਰਕੇ ਨਾ ਮੇਰੀ ਗੱਡੀ ਨੂੰ ਦੇਖ ਰਿਹਾ ਆ। ਤੇ ਉਹ ਉਸ ਬੱਚੇ ਨੂੰ ਨਾ, ਉਹਨੂੰ ਤਰਸ ਆ ਜਾਂਦਾ ਆ ਉਸ ਬੱਚੇ ਦੇ ਉੱਤੇ, ਉਸ ਬੰਦੇ ਨੂੰ। ਤਾਂ ਉਹ ਉਹਨੂੰ ਕੋਲ ਬੁਲਾਉਂਦਾ ਹੈ ਤੇ ਆਪਣੀ ਗੱਡੀ ਦੇ ਵਿੱਚ ਬਿਠਾ ਲੈਂਦਾ ਆ, ਹਨਾ। ਤੇ ਫਿਰ ਉਹਨੂੰ ਉਹ ਲੈ ਜਾਂਦਾ ਆ, ਹਨਾ, ਗੱਡੀ ਦੇ ਵਿੱਚ ਬਿਠਾ ਕੇ ਘੁਮਾਉਂਦਾ ਆ। ਤੇ ਫਿਰ ਗੱਲਾਂ ਗੱਲਾਂ ਦੇ ਵਿੱਚ ਨਾ ਉਹ ਬੱਚਾ ਉਸਨੂੰ, ਬੰਦੇ ਨੂੰ ਸਵਾਲ ਕਰਦਾ ਆ ਕਿ ਅੱਛਾ ਇਹ ਗੱਡੀ ਕਿੰਨੀ ਸੋਹਣੀ ਆ ਨਾ, ਸੋਚਦਾ ਹੋਇਆ ਉਹ ਕਹਿੰਦਾ ਕਿ ਗੱਡੀ ਕਿੰਨੀ ਸੋਹਣੀ ਆ ਨਾ ਅੰਕਲ, ਇਹ ਤੁਹਾਨੂੰ ਕਿਹਨੇ ਗਿਫਟ ਕੀਤੀ ਹੈ? ਕਹਿੰਦਾ ਇਹ ਨਾ ਮੇਰੇ ਭਰਾ ਨੇ ਮੈਨੂੰ ਗਿਫਟ ਕੀਤੀ ਹੈ। ਕਹਿੰਦਾ ਇਹ ਤਾਂ ਬਹੁਤ ਮਹਿੰਗੀ ਹੋਣੀ ਨਾ? ਕਹਿੰਦਾ ਹਾਂ ਇਹ ਤਾਂ ਮਹਿੰਗੀ ਤਾਂ ਬਹੁਤ ਆ, ਪਰ ਮੇਰੇ ਭਰਾ ਨੇ ਮੈਨੂੰ ਗਿਫਟ ਕੀਤੀ ਹੈ। ਕਹਿੰਦਾ ਤੇ ਉਹ ਬੱਚਾ ਨਾ ਸੋਚਾਂ ਦੇ ਵਿੱਚ ਪੈ ਜਾਂਦਾ ਆ। ਫਿਰ ਤਾਂ ਉਹ ਬੰਦਾ ਉਹਦੀ ਸ਼ਕਲ ਦੇਖ ਕੇ ਕਹਿੰਦਾ ਆ, ਮੈਨੂੰ ਪਤਾ ਲੱਗ ਗਿਆ ਤੂੰ ਕੀ ਸੋਚ ਰਿਹਾ ਆ। ਬੱਚਾ ਕਹਿੰਦਾ ਕੀ ਸੋਚ ਰਿਹਾ ਆ ਮੈਂ? ਤਾਂ ਉਹ ਬੰਦਾ ਕਹਿੰਦਾ ਕਿ ਤੂੰ ਇਹ ਸੋਚ ਰਿਹਾ ਨਾ ਕਿ ਤੇਰੇ ਕੋਲ ਵੀ ਇਹ ਗੱਡੀ ਹੋਵੇ, ਤੂੰ ਵੀ ਇਹਨੂੰ ਇਸੇ ਤਰੀਕੇ ਚਲਾਵੇ, ਹਨਾ। ਤੇ ਕਹਿੰਦਾ ਨਹੀਂ ਨਹੀਂ, ਮੈਂ ਇਹ ਨਹੀਂ ਸੋਚ ਰਿਹਾ ਕਿ ਮੇਰੇ ਕੋਲ ਇਹ ਗੱਡੀ ਹੋਵੇ, ਮੈਨੂੰ ਇਹ ਗੱਡੀ ਮਿਲ ਜਾਵੇ, ਮੈਂ ਤਾਂ ਇਹ ਸੋਚ ਰਿਹਾ ਆ ਕਿ ਮੈਂ ਤੁਹਾਡੇ ਭਰਾ ਵਰਗਾ ਬਣ ਜਾਵਾਂ, ਮਤਲਬ ਅਮੀਰ ਬਣ ਜਾਵਾਂ ਤੇ ਮੈਂ ਗੱਡੀ ਖੁਦ ਖਰੀਦ ਸਕਾਂ, ਹਨਾ। ਉਹ ਇਸੇ ਕਰਕੇ ਸਿੱਟਾ ਇਹੀ ਨਿਕਲਦਾ ਹੈ ਕਿ ਆਪਣੀ ਸੋਚ ਨੂੰ ਹਮੇਸ਼ਾ ਉੱਚਾ ਰੱਖੋ, ਹਨਾ।
ਜੀ ਬਿਲਕੁਲ, ਜੇ ਤੁਸੀਂ ਹੀ ਨਾ ਸੋਚ ਹੀ ਉੱਚੀ ਰੱਖੋਗੇ ਫਿਰ ਹੀ ਤੁਸੀਂ ਆਪਣੀ ਮੰਜ਼ਿਲ ਜਿਹੜੀ ਆ ਉਹ ਪਾ ਸਕਦੇ ਹੋ।
ਹੂੰ। ਹੂੰ, ਬਿਲਕੁਲ। ਤਾਂ ਇਸ ਕਹਾਣੀ ਤੋਂ ਵੀ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਹਮੇਸ਼ਾ ਵਧੀਆ ਸੋਚੋ, ਹਮੇਸ਼ਾ ਅ, ਇੱਕ ਕਹਿ ਸਕਦੇ ਹਾਂ ਕਿ ਉੱਚੀ ਸੋਚ ਰੱਖੋ, ਹਨਾ। ਤੁਸੀਂ ਜੇਕਰ ਤੁਸੀਂ ਉੱਚੀ ਸੋਚ ਰੱਖਦੇ ਹੋ ਤਾਂ ਤੁਸੀਂ ਹਰ ਕੁਛ ਕਰ ਸਕਦੇ ਹੋ, ਹਰ ਕੁਛ ਪਾ ਸਕਦੇ ਹੋ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਅਮੀਰ ਬਣਨਾ ਹੈ ਤੇ ਉਹਦੇ ਲਈ ਤੁਹਾਨੂੰ ਮਿਹਨਤ ਤਾਂ ਜ਼ਰੂਰ ਕਰਨੀ ਪੈਣੀ ਆ, ਪਰ ਜੇ ਤੁਸੀਂ ਆਪਣਾ ਇੱਕ ਏਮ ਬਣਾ ਲਿਆ ਨਾ, ਉਸਨੂੰ ਤੁਹਾਡਾ ਗੋਲ ਹੋ ਗਿਆ, ਹਨਾ, ਤੁਹਾਡੀ ਡਾਇਰੈਕਸ਼ਨ ਕੀ ਹੈ, ਤੁਹਾਡਾ ਐਕਸ਼ਨ ਕੀ ਹੈ, ਉਹ ਸਭ ਕੁਛ ਕਹਿ ਸਕਦੇ ਹਾਂ ਕਿ ਉਹ ਫਿਰ ਮਿਲ ਕੇ ਨਾ, ਕਹਿੰਦੇ ਨੇ ਨਾ ਕਿ ਕਾਇਨਾਤ ਵੀ ਤੁਹਾਨੂੰ ਹਾਂ ਰੋਕ ਨਹੀਂ ਸਕਦੀ ਕੋਈ ਵੀ ਚੀਜ਼ ਹਾਸਿਲ ਕਰਨ ਨੂੰ, ਤਾਂ ਉਹ ਚੀਜ਼ ਹੋ ਜਾਂਦੀ ਹੈ ਫਿਰ।
ਨੂੰ ਜੀ ਬਿਲਕੁਲ ਰੋਕ ਨਹੀਂ ਸਕਦੀ ਕੋਈ ਵੀ ਚੀਜ਼ ਹਾਸਲ ਕਰਨ ਤੋਂ। ਜੀ ਹਾਂ, ਹੀ ਨਾ ਇੱਥੇ ਮੈਂ ਨਾ ਇੱਕ ਗੱਲ ਕਹਿਣਾ ਚਾਹਾਂਗੀ ਕਿ ਸਾਨੂੰ ਮਿਹਨਤ ਕਰਦੇ ਰਹਿਣਾ ਚਾਹੀਦਾ ਹੈ ਤੇ ਮਿਹਨਤ ਤੋਂ ਬਾਅਦ ਹੀ ਸਾਨੂੰ ਕੁਝ ਵੀ ਚੀਜ਼ ਜਿਹੜੀ ਆ ਉਹ ਹਾਸਲ ਹੁੰਦੀ ਹੈ।
ਹੂੰ।
ਮੈਂ ਨਾ ਅਕਸਰ ਹੀ ਇਹ ਚੀਜ਼ ਸੁਣੀ ਹੈ ਕਿ ਅਸੀਂ ਨਾ ਸੁਪਨੇ ਕੋਠੀਆਂ ਤੇ ਵੇਖਦੇ ਹਾਂ ਤੇ ਸੁਪਨੇ ਜਦ ਕੋਠੀਆਂ ਤੇ ਵੇਖਦੇ ਹਾਂ ਤੇ ਮਸੀਂ ਕਿਤੇ ਜਾ ਕੇ ਘਰ ਬਣਦੇ ਨੇ।
ਹੂੰ। ਹੂੰ। ਘਰ ਬਣਦੇ ਨੇ, ਬਿਲਕੁਲ, ਬਿਲਕੁਲ ਸਹੀ ਕਿਹਾ ਤੁਸੀਂ। ਅੱਛਾ, ਹੁਣ ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਕਿਉਂਕਿ ਸਮਾਂ ਘੱਟ ਹੈ, ਤਾਂ ਹੁਣ ਆਪਾਂ ਅ, ਵਿਰਸੇ ਦੀ ਗੱਲ ਕਰ ਲੈਂਦੇ ਹਾਂ ਕਿਉਂਕਿ ਹਰ ਪ੍ਰੋਗਰਾਮ ਦੇ ਵਿੱਚ ਇਸ ਬਾਰੇ ਗੱਲ ਕਰਦੇ ਹਾਂ ਅਸੀਂ।
ਜੀ। ਹਾਂਜੀ।
ਅੱਜ ਅਸੀਂ ਤੀਆਂ ਦੇ ਉੱਤੇ ਗੱਲ ਕਰਾਂਗੇ। ਤੀਆਂ ਦਾ ਤਿਉਹਾਰ ਪੁਰਾਣੇ ਸਮੇਂ ਦੇ ਵਿੱਚ ਕਿਹੋ ਜਿਹਾ ਹੁੰਦਾ ਸੀ। ਸਾਉਣ ਦਾ ਮਹੀਨਾ ਚੱਲ ਰਿਹਾ ਹਨਾ, ਤਾਂ ਤੁਸੀਂ ਵੀ ਪੜ੍ਹਿਆ ਹੋਣਾ ਹੈ, ਮੈਂ ਵੀ ਪੜ੍ਹਿਆ, ਬਹੁਤ ਸਾਰੀਆਂ ਬੋਲੀਆਂ ਵੀ ਸਾਨੂੰ ਪੜ੍ਹਾਈਆਂ ਜਾਂਦੀਆਂ ਸੀਗੀਆਂ ਪੰਜਾਬੀ ਦੀ ਪੁਸਤਕ ਦੇ ਵਿੱਚ ਕਿ ਕਿਸ ਤਰੀਕੇ ਦੀਆਂ ਬੋਲੀਆਂ ਉਦੋਂ ਪੈਂਦੀਆਂ ਹੁੰਦੀਆਂ ਸੀ ਤੇ ਕੁੜੀਆਂ ਆਪ ਉਹ ਮੂੰਹੋਂ ਬੋਲ ਕੇ ਬੋਲੀਆਂ ਪਾਉਂਦੀਆਂ ਸੀਗੀਆਂ।
ਜੀ।
ਨਾ ਤਾਂ ਕੋਈ ਡੀਜੇ ਹੁੰਦਾ ਸੀਗਾ ਹਨਾ, ਤੇ ਨਾ ਹੀ ਕੋਈ ਗਾਣ ਵਜਾਉਣ ਵਾਲਾ ਹੁੰਦਾ ਸੀਗਾ। ਉਹ ਕੁੜੀਆਂ ਆਪ ਹੀ ਉਹਨਾਂ ਨੇ ਬੋਲੀਆਂ ਵੀ ਪਾਉਣੀਆਂ, ਨੱਚਣਾ ਟੱਪਣਾ ਵੀ, ਤੇ ਨਾਲ ਹੀ ਇੱਕ ਪੀਂਘ ਜਿਹਨੂੰ ਆਪਾਂ ਕਹਿ ਦਿੰਦੇ ਆ ਉਹ ਲਾਈ ਹੁੰਦੀ ਸੀ, ਉਹਨੂੰ ਸਜਾਇਆ ਹੁੰਦਾ ਸੀ ਫੁੱਲਾਂ ਦੇ ਨਾਲ ਤੇ ਹਾਂ, ਪੀਂਘ ਤੇ ਝੂਟਾ ਲੈਣਾ ਤੇ ਕਿੰਨਾ ਵਧੀਆ ਹੁੰਦਾ ਸੀ।
ਹਾਂਜੀ। ਤੇ ਇੱਕ ਇੱਕ ਕਰਕੇ ਸਾਰਿਆਂ ਨੇ ਉਸ ਪੀਂਘ ਤੇ ਝੂਟਾ ਲੈਣਾ।
ਪਰ ਅੱਜ ਦੇ ਸਮੇਂ 'ਚ ਕੀ ਸਭ ਬਦਲ ਗਿਆ ਹਨਾ।
ਬਿਲਕੁਲ ਹੀ ਬਦਲ ਚੁੱਕੇ। ਤੇ ਅਸੀਂ ਨਾ ਦੇਖੀਦਾ ਹੁੰਦਾ ਸੀ ਕਿ ਪਿੰਡ ਦੇ ਵਿੱਚ ਨਾ ਜਿਹੜਾ ਵੀ ਕੋਈ ਵੱਡਾ ਇੱਕ ਪੇੜ ਲੱਗਾ ਹੋਇਆ, ਉਹਦੇ ਤੇ ਨਾ ਪੀਂਘ ਪਾ ਲੈਣੀ, ਪੀਂਘ ਨੂੰ ਸਜਾ ਲੈਣਾ ਤੇ ਸਾਰੀਆਂ ਨੇ ਨਾ ਇਕੱਠੀਆਂ ਹੋ ਕੇ ਉੱਥੇ ਨੇ ਉੱਥੇ ਨਾ ਗਾਉਣਾ ਵਜਾਉਣਾ ਕਰਨਾ, ਠੀਕ ਹੈ, ਇੱਕ ਇੱਕ ਕਰਕੇ ਝੂਟੇ ਲੈਣੇ। ਪਰ ਹੁਣ ਦੇ ਸਮੇਂ ਦੇ ਵਿੱਚ ਪੈਲੇਸ 'ਚ ਸਾਰੇ ਚਲ ਜਾਂਦੇ ਨੇ, ਸਾਰਿਆਂ ਨੂੰ ਨਾ ਬਸ ਇਹੀ ਪਿਆ ਹੁੰਦਾ ਹੈ ਕਿ ਅਸੀਂ ਨਾ ਆਪਣਾ ਤਿਆਰ ਤਿਉਰ ਹੋ ਕੇ ਜਾਈਏ ਤੇ ਸਾਰੀਆਂ ਨਾ ਸਾਨੂੰ ਵੇਖਣ ਵੀ ਜੀ ਇਹ ਤਿਆਰ ਹੋ ਕੇ ਆਈਆਂ। ਪਹਿਲਾਂ ਤਾਂ ਨਾ ਹੁਣ ਅੱਜ ਕੱਲ੍ਹ ਕੁੜੀਆਂ ਪਤਾ ਪਾਰਲਰ ਦੇ ਵਿੱਚ ਹੀ ਇੰਨਾ ਇੰਨਾ ਟਾਈਮ ਲਗਾ ਜਾਂਦੀਆਂ ਨੇ ਕਿ ਅਸੀਂ ਸਾਰਿਆਂ ਦੇ ਨਾਲੋਂ ਸੋਹਣੀਆਂ ਲੱਗੀਏ, ਠੀਕ ਹੈ।
ਬਿਲਕੁਲ।
ਫਿਰ ਬਾਅਦ ਦੇ ਵਿੱਚ ਪੈਲੇਸ ਦੇ ਵਿੱਚ ਪਹੁੰਚਦੀਆਂ ਨੇ, ਇੱਕ ਦੂਸਰੇ ਨੂੰ ਦੇਖਦੀਆਂ ਰਹਿੰਦੀਆਂ ਨੇ ਕਿ ਉਹਨੇ ਕੀ ਪਾਇਆ, ਉਹਨੇ ਕੀ ਪਾਇਆ, ਤਾਂ ਬੋਲੀਆਂ ਨਹੀਂ ਪਾਉਂਦੀਆਂ, ਡੀਜੇ ਲਗਾਇਆ ਹੁੰਦਾ ਬਸ ਉੱਥੇ ਨਾ ਵੈਸਟਰਨ ਡਾਂਸ ਕਰਕੇ ਉਹ ਬਸ ਆਪਣੇ ਆਪਣੇ ਘਰਾਂ ਨੂੰ ਤੁਰ ਪੈਂਦੀਆਂ ਨੇ।
ਹੂੰ। ਡੀਜੇ ਲੱਗਿਆ ਹੁੰਦਾ ਹੈ। ਬਿਲਕੁਲ, ਉਹਨਾਂ ਨੇ ਪੰਜਾਬੀ ਸੂਟ ਜ਼ਰੂਰ ਪਾਏ ਹੁੰਦੇ ਨੇ, ਹਾਂ, ਦਿਖਾਵੇ ਵਾਸਤੇ ਇੱਕ ਦੋ ਬੋਲੀਆਂ ਜ਼ਰੂਰ ਪਾਈਆਂ ਜਾਂਦੀਆਂ ਨੇ, ਭੰਗੜੇ ਵੀ ਪਾਏ ਜਾਂਦੇ ਨੇ, ਪਰ ਉਹ ਜਿਹੜੇ ਦੂਜੇ ਗਾਣੇ ਨੇ ਅੱਜ ਕੱਲ੍ਹ ਦੇ, ਉਹਨਾਂ ਦੇ ਉੱਤੇ ਜਿਹੜੇ ਭੰਗੜੇ ਨੇ ਉਹ ਪਾਏ ਜਾ ਰਹੇ ਨੇ, ਬੋਲੀਆਂ ਜਿਹੜੀਆਂ ਨੇ ਉਹ ਪਾਈਆਂ ਜਾ ਰਹੀਆਂ ਨੇ, ਹਨਾ।
ਜੀ। ਜੀ।
ਤਾਂ ਇਹ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਅਸੀਂ ਗਵਾਚ ਚੁੱਕੇ ਹਾਂ, ਹਨਾ, ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਕੁੜੀਆਂ ਜਿਹੜੀਆਂ ਨੇ ਉਹ ਪੰਜਾਬੀ ਸੂਟ ਵੀ ਪਾ ਲੈਂਦੀਆਂ ਨੇ, ਹਨਾ, ਫਿਰ ਬਣਾਵਟੀ ਮੇਕਅਪ ਜਿਹਨੂੰ ਕਹਿ ਸਕਦੇ ਹਾਂ ਕਿ ਆਪਾਂ ਉਹ ਵੀ ਕਰ ਲੈਂਦੀਆਂ ਨੇ, ਫਿਰ ਟਿੱਕੇ ਵੀ ਲਾ ਲੈਂਦੀਆਂ ਨੇ, ਪਰਾਂਦੇ ਵੀ ਲਾ ਲੈਂਦੀਆਂ ਨੇ, ਪਰ ਉਹ ਗੱਲਬਾਤ ਅੱਜ ਦੇ ਸਮੇਂ 'ਚ ਨਹੀਂ ਰਹੀ, ਹਨਾ।
ਜੀ। ਜੀ ਬਿਲਕੁਲ ਵੀ ਨਹੀਂ ਰਹੀ ਹੈ। ਹੁਣ ਹੁਣ ਦੀ ਗੱਲ ਕੀਤੀ ਜਾਵੇ ਨਾ, ਹੁਣ ਤਾਂ ਨਾ ਪੀਂਘ ਵੀ ਨਹੀਂ ਪਾਉਂਦੀਆਂ ਕੁੜੀਆਂ। ਕੀ ਕਰਦੀਆਂ, ਉਹ ਘਰਾਂ ਦੇ ਵਿੱਚ ਰੱਖਣ ਵਾਲੇ ਝੂਲੇ ਨਹੀਂ ਹੁੰਦੇ, ਬਸ ਉਹੀ ਝੂਲੇ ਰੱਖ ਲਿੱਤੇ ਜਾਂਦੇ ਆ, ਉਹਦੇ ਤੇ ਫੋਟੋਆਂ ਖਿਚਵਾ ਲੈਂਦੀਆਂ।
ਹੂੰ। ਬਿਲਕੁਲ।
ਝੂਲਾ ਲੈਣ ਦਾ ਥੋੜ੍ਹੀ ਕਿਸੇ ਨੂੰ ਸ਼ੌਂਕ ਹੁੰਦਾ, ਬਸ ਤਸਵੀਰਾਂ ਖਿਚਾਉਣ ਦਾ ਸ਼ੌਂਕ ਹੁੰਦਾ।
ਬਿਲਕੁਲ। ਤਸਵੀਰਾਂ ਖਿਚਾਉਣ ਦਾ ਸ਼ੌਕ ਹੁੰਦਾ ਹੈ।
ਬੈਠ ਗਏ ਜੀ, ਸਾਡੀ ਫੋਟੋ ਖਿੱਚ ਦਿਓ, ਅਸੀਂ ਸੈਲਫੀ ਲੈ ਲਈ, ਬਸ ਜੀ ਕੰਮ ਖਤਮ ਹੋ ਗਿਆ।
ਹੂੰ, ਬਿਲਕੁਲ, ਬਣਾਵਟੀ ਫੁੱਲਾਂ ਦੇ ਨਾਲ ਤਾਂ ਉਸ ਝੂਲੇ ਨੂੰ ਸਜਾਇਆ ਜਾਂਦਾ, ਨਹੀਂ ਤਾਂ ਪਹਿਲਾਂ ਤਾਂ ਜਿਹੜੇ ਵਧੀਆ ਫੁੱਲ ਹੁੰਦੇ ਸੀਗੇ, ਅਸਲੀ ਫੁੱਲ ਹੁੰਦੇ ਸੀ, ਉਹਨਾਂ ਨਾਲ ਸਾਰਾ ਜਿਹੜੇ ਝੂਲਾ ਹੁੰਦਾ ਹੈ, ਸਾਰੀ ਜਿਹੜੀ ਪੀਂਘ ਹੁੰਦੀ ਉਸ ਨੂੰ ਸਜਾਇਆ ਜਾਂਦਾ ਸੀ, ਪਰ ਹੁਣ ਨਹੀਂ, ਹੁਣ ਸਭ ਕੁਝ ਬਣਾਵਟੀ ਜਿਹਾ ਹੋ ਕੇ ਰਹਿ ਗਿਆ, ਦਿਖਾਵਾ ਜਿਹਾ ਲੱਗਦਾ ਆ ਹੁਣ।
ਜੀ। ਤੇ ਇੱਕ ਗੱਲ ਹੋਰ ਹੈ ਨਾ ਕਿ ਪਹਿਲਾਂ ਨਾ ਜਿਹੜੀਆਂ ਵਿਆਹ ਚੁੱਕੀਆਂ ਹੁੰਦੀਆਂ ਸੀ ਕੁੜੀਆਂ, ਉਹ ਨਾ ਸਾਉਣ ਮਹੀਨੇ ਆਪਣੇ ਪੇਕਿਆਂ ਦੇ ਰਹਿਣ ਆਉਂਦੀਆਂ ਹੁੰਦੀਆਂ ਸੀ।
ਬਿਲਕੁਲ ਆਉਂਦੀਆਂ ਸੀਗੀਆਂ, ਬਿਲਕੁਲ।
ਪੇਕਿਆਂ ਦੇ ਉਹਨਾਂ ਨੇ ਰਹਿਣ ਆਉਣਾ ਦਸ ਦਸ ਪੰਦਰਾਂ ਪੰਦਰਾਂ ਦਿਨ, ਕਈ ਤਾਂ ਮਹੀਨਾ ਵੀ ਉਸ ਵੇਲੇ ਰਹਿ ਕੇ ਜਾਂਦੀਆਂ ਹੁੰਦੀਆਂ ਸੀ।
ਮਹੀਨਾ ਵੀ ਰਹਿੰਦੀਆਂ ਸੀਗੀਆਂ,
ਤਾਂ ਉਹ ਸਾਰੀਆਂ ਸਹੇਲੀਆਂ ਮਸੀਂ ਕਿਤੇ ਸਾਉਣ ਮਹੀਨੇ 'ਚ ਇਕੱਠੀਆਂ ਹੁੰਦੀਆਂ ਸੀਗੀਆਂ, ਫਿਰ ਉਹਨਾਂ ਨੇ ਮਿਲਣਾ, ਇੱਕ ਦੂਸਰੇ ਦੇ ਨਾਲ ਆਪਣੇ ਸੁੱਖ ਦੁੱਖ ਸਾਂਝੇ ਕਰਨੇ, ਫਿਰ ਮਿਲ ਕੇ ਉਹਨਾਂ ਨੇ ਇਹ ਤੀਆਂ ਦਾ ਤਿਉਹਾਰ ਮਨਾਉਣਾ।
ਮਿਲਦੀਆਂ ਸੀਗੀਆਂ, ਬਿਲਕੁਲ। ਹੂੰ ਹੂੰ
ਇਹ ਤੀਆਂ ਦਾ ਤਿਉਹਾਰ ਹੀ ਇਸ ਕਾਰਨ ਆਉਂਦਾ ਹੈ ਕਿ ਜਿਹੜੀਆਂ ਇਹ ਧੀਆਂ ਨੇ ਉਹ ਆਪਣਾ ਇੱਕ ਅਲੱਗ ਆਪਣੇ ਦੁੱਖ ਸੁੱਖ ਸਾਂਝੇ ਕਰਨ, ਉੱਥੇ ਜਾ ਕੇ ਇੱਕ ਦੂਸਰੇ ਦੇ ਨਾਲ ਵਧੀਆ ਮਾਹੌਲ ਦੇ ਵਿੱਚ ਉਹ ਜਿਹੜਾ ਖੇਡਾਂ ਵੀ ਖੇਡਣ, ਠੀਕ ਆ, ਪੂਰੀ ਇੰਜੋਇਮੈਂਟ ਇੱਥੇ ਕਰਨ।
ਹੂੰ ਹੂੰ
ਪਰ ਹੁਣ ਇਹ ਸਮਾਂ ਬਿਲਕੁਲ ਬਦਲ ਚੁੱਕਿਆ ਹੈ। ਹੁਣ ਤੇ ਨਾ ਪੇਕਿਆਂ ਕੁੜੀਆਂ ਆਉਂਦੀਆਂ ਹੀ ਬਹੁਤ ਘੱਟ ਨੇ।
ਆਉਂਦੀਆਂ ਹੀ ਬਹੁਤ ਘੱਟ ਆ।
ਹੁਣ ਤਾਂ ਸਾਉਣ ਮਹੀਨੇ 'ਚ ਕੋਈ ਕੋਈ ਹੈ ਜਿਹੜੀ ਆਪਣੇ ਪੇਕਿਆਂ ਦੇ ਰਹਿਣ ਆਉਂਦੀ ਹੈ।
ਕੋਈ ਕੋਈ ਹੂੰ ਬਿਲਕੁਲ, ਸਾਨੂੰ ਇੱਕ ਸੱਦਾ ਦਿੱਤਾ ਜਾਂਦਾ ਕਿ ਅਸੀਂ ਤਾਂ ਤੀਆਂ ਦਾ ਤਿਉਹਾਰ ਮਨਾਉਣ ਲੱਗੇ, ਤੁਸੀਂ ਆਉਣਾ ਤਾਂ ਆਇਓ, ਹੈ ਨਾ?
ਹਾਂ ਬਿਲਕੁਲ।
ਇੱਦਾਂ ਕਿਹਾ ਜਾਂਦਾ, ਇਹ ਨਹੀਂ ਕਿਹਾ ਜਾਂਦਾ ਕਿ ਤੀਆਂ ਦਾ ਤਿਉਹਾਰ ਹੈ ਅਸੀਂ ਵੀ ਜਾਈਏ। ਖੁਦ ਹੋਣਾ ਚਾਹੀਦਾ ਬੰਦੇ ਨੂੰ ਕਿ ਤੀਆਂ ਦਾ ਤਿਉਹਾਰ ਅਸੀਂ ਸਾਰੇ ਇਕੱਠੇ ਮਿਲ ਕੇ ਉਸਨੂੰ ਮਨਾਈਏ, ਹੈ ਨਾ? ਇੱਕ ਹੋਰ ਗੱਲ ਖਾਣ ਪੀਣ ਦੀ ਹੁਣ ਜੇਕਰ ਆਪਾਂ ਗੱਲ ਕਰ ਲਈਏ ਤਾਂ ਸਾਉਣ ਮਹੀਨੇ ਕੁੜੀਆਂ ਜਿਹੜੀਆਂ ਸੀਗੀਆਂ ਉਹ ਪਹਿਲਾਂ ਇੱਥੇ ਪੀਂਘ ਪੂੰਘ ਝੂਟ ਕੇ ਆਪਣੀ ਬੋਲੀਆਂ ਬੁਲੀਆਂ ਪਾ ਕੇ ਘਰ ਜਾ ਕੇ ਆਪਣੇ ਪੂੜੇ ਬਣਾਉਂਦੀਆਂ ਹੁੰਦੀਆਂ ਸੀ, ਮਿੱਠੇ ਪੂੜੇ, ਖੀਰ ਪੂੜੇ, ਹੈ ਨਾ, ਉਹ ਬਣਾਉਂਦੀਆਂ ਹੁੰਦੀਆਂ ਸੀਗੀਆਂ।
ਜੀ ਬਿਲਕੁਲ। ਜੀ ਹਾਂ, ਖੀਰ ਪੂੜੇ।
ਪਰ ਹੁਣ ਉੱਥੇ ਪੈਲਸ ਦੇ ਵਿੱਚ ਹੀ ਸਾਰਾ ਸਿਸਟਮ ਹੁੰਦਾ ਖਾਣ ਪੀਣ ਦਾ, ਅਤੇ ਅੱਜ ਮਾਡਰਨ ਜ਼ਮਾਨਾ ਆ, ਛੋਲੇ ਹੁੰਦੇ ਨੇ, ਭਟੂਰੇ ਹੁੰਦੇ ਨੇ, ਆਹ ਸਭ ਕੁਛ ਖਾਣ ਨੂੰ ਉੱਥੇ ਲੱਗਿਆ ਹੁੰਦਾ ਹੈ।
ਤੇ ਇੱਕ ਗੱਲ ਹੋਰ ਹੈ ਨਾ ਕਿ ਇਸ ਮਹੀਨੇ ਦੇ ਵਿੱਚ ਨਾ ਘਰਾਂ ਦੇ ਵਿੱਚ ਅਕਸਰ ਹੀ ਪੂੜੇ ਤੇ ਖੀਰ ਜ਼ਰੂਰ ਬਣਾਈ ਜਾਂਦੀ ਸੀ, ਪਰ ਹੁਣ ਦੇ ਸਮੇਂ ਵਿੱਚ ਪਤਾ ਕੀ ਹੋ ਰਿਹਾ ਹੈ, ਬਾਜ਼ਾਰ ਜਾਂਦੇ ਹਾਂ, ਮਠਿਆਈ ਦੀ ਕੋਈ ਦੁਕਾਨ ਹੁੰਦੀ ਆ, ਉੱਥੇ ਜਾ ਕੇ ਖਰੀਦ ਕੇ ਲੈ ਆਈਦਾ, ਘਰੇ ਕੋਈ ਬਣਾ ਕੇ ਰਾਜੀ ਨਹੀਂ।
ਹੂੰ ਬਣਦੇ ਨੇ, ਬਿਲਕੁਲ। ਬਿਲਕੁਲ। ਬਿਲਕੁਲ, ਬਹੁਤ ਵਧੀਆ ਗੱਲ ਤੁਸੀਂ ਕੀਤੀ ਕਿ ਘਰੇ ਕੋਈ ਵੀ ਨਹੀਂ ਬਣਾਉਂਦਾ। ਅੱਜ ਦਾ ਸਾਡਾ ਰੁਝਾਨ ਜਿਹੜਾ ਹੈ ਨਾ ਉਹ ਬਿਲਕੁਲ ਬਦਲ ਚੁੱਕਿਆ। ਅੱਜ ਕੱਲ੍ਹ ਪਰਿਵਾਰਾਂ ਦੇ ਵਿੱਚ ਰੁਝਾਨ ਹੀ ਇਹ ਹੋ ਗਿਆ ਕਿ ਅਸੀਂ ਘਰੇ ਨਹੀਂ ਬਣਾਉਣਾ, ਸਮਾਂ ਜਿਹੜਾ ਹੈ ਉਹ ਸਾਡੇ ਕੋਲ ਘੱਟ ਆ। ਆਹ ਜਿਹੜਾ ਇੱਕ ਐਕਸਕਿਊਜ਼ ਆ ਉਹ ਹਰ ਇੱਕ ਦੇ ਵੱਲੋਂ ਦਿੱਤਾ ਜਾਂਦਾ ਹੈ ਕਿ ਸਮੇਂ ਦੀ ਘਾਟ ਆ, ਅਤੇ ਹੁਣ ਮੈਨੂੰ ਲੱਗਦਾ ਕਿ ਸਾਡੇ ਕੋਲ ਵੀ ਸਮੇਂ ਦੀ ਘਾਟ ਜ਼ਰੂਰ ਆ, ਅਤੇ ਅਸੀਂ ਫਿਰ ਬਿਲਕੁਲ ਇੱਕ ਨਵਾਂ ਐਪੀਸੋਡ ਲੈ ਕੇ ਫਿਰ ਤੋਂ ਆਪਣੇ ਦਰਸ਼ਕਾਂ ਦੇ ਮੁਖਾਤਿਬ ਹੋਵਾਂਗੇ।
ਜੀ ਬਿਲਕੁਲ।
ਤਾਂ ਬਹੁਤ ਬਹੁਤ ਨੇਹਾ ਤੁਹਾਡਾ ਧੰਨਵਾਦ। ਤਾਂ ਪ੍ਰੋਗਰਾਮ ਸਵੇਰੇ ਸਵੇਰੇ ਤੁਹਾਨੂੰ ਕਿਵੇਂ ਲੱਗਿਆ, ਐਪੀਸੋਡ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਫਿਲਹਾਲ ਦੇ ਲਈ ਸਾਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ live Punjabi T V.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.